ਲਾਗੈ ਖਿਨ ਪੀਛੈ। ਦੋ ਸ਼ਬਦ ਵਰਤੇ ਬਾਪੂ ਨੇ ਤੇ ਦੋਨੋਂ ਗੁਰਮੁਖੋ ਇਹਦੇ ਵਿੱਚ ਆ। ਪਲ ਤਾਉ ਕਛੂ ਨਾ ਵਿਆਪੈ। ਮਨਮੁਖ ਆਪਣੇ ਮਨ ਨੂੰ ਹੀ ਮੁਖੀ ਸਮਝਣਾ, ਜੋ ਮੈਂ ਕਰਦਾ ਉਹੀਓ ਠੀਕ ਆ, ਜਿਹੜਾ ਕਰਮ ਮੈਂ ਕਰ ਰਿਹਾ ਉਹਦੇ ਨਾਲ ਹੀ ਰੱਬ ਖੁਸ਼ ਹੋਊਗਾ। ਗੁਰੂ ਨੂੰ ਨਹੀਂ ਪੁੱਛਣਾ ਮਹਾਰਾਜ ਕੀ ਇਹ ਕਰਮ ਸਾਰਥਕ ਆ? ਮਹਾਰਾਜ ਜਿਹੜਾ ਇਹ ਕਰਮ ਮੈਂ ਕਰ ਰਿਹਾ ਇਹ ਅਕਾਰਥ ਆ? ਗੁਰੂ ਨੂੰ ਨਹੀਂ ਪੁੱਛਣਾ, ਨਹੀਂ ਮੈਂ ਗੁਰੂ ਨੂੰ ਵੱਡਾ ਵਾਂ, ਜਿਹੜਾ ਮੈਂ ਕਰਮ ਤੋਰੂੰਗਾ ਉਹੀ ਉਹ ਪ੍ਰਧਾਨ ਹੋਊਗਾ ਬਸ। ਗੁਰਮੁਖੋ ਇੱਥੇ ਹੀ ਸਾਡਾ ਸਾਰਾ ਜੰਜਾਲ ਜਿਹੜਾ ਉਹ ਉੰਝਲਿਆ ਹੋਇਆ, ਕਿਉਂਕਿ ਗੁਰੂ ਕਾ ਅਸੀਂ ਕਿਹਾ ਨਹੀਂ ਮੰਨ ਰਹੇ। ਗੁਰੂ ਕਾ ਕਿਹਾ ਮੰਨ ਲਈਏ ਤੇ ਇਹ ਜਿਹੜੀਆਂ ਉਂਝਲਾਂ ਮੈਂ ਸੁਲਝ ਜਾਣਗੀਆਂ। ਸਭ ਤੋਂ ਪਹਿਲਾ ਕਰਮ ਮਨਮੁਖ ਆਪਣੇ ਆਪ ਨੂੰ ਮੁਖੀ ਸਮਝਣਾ, ਜੋ ਮੇਰਾ ਮਨ ਕਹਿੰਦਾ ਮੈਂ ਉਹ ਕਰਮ ਕਰੂੰਗਾ ਬਸ, ਗੁਰੂ ਜੋ ਕਹਿੰਦਾ ਮੈਂ ਨਹੀਂ ਸੁਣਦਾ ਉਹ। ਪਹਿਲੀ ਗੱਲ ਤੇ ਇਹ। ਅਹੰਕਾਰੀ ਮਨਮੁਖ ਤੇ ਸੀ ਨਾਲ ਹੰਕਾਰ ਵੀ ਕਰੀ ਜਾਂਦਾ, ਜਿਹੜਾ ਕੰਮ ਮੈਂ ਕਰਦਾ ਨਾ ਮੈਂ ਉਹ ਸਹੀ ਹੁੰਦਾ ਵਾ, ਇਸ ਗੱਲ ਦਾ ਹੰਕਾਰ ਵੀ ਆ। ਉਹ ਕਰਮ ਗੁਰਮੁਖੋ ਧਰਮ ਦਾ ਹੋਵੇ, ਸਮਾਜਿਕ ਹੋਵੇ, ਇਹਦੇ ਨਾਲ ਨਹੀਂ ਕੋਈ ਲੈਣ ਦੇਣ, ਬਸ ਮੈਂ ਮੁਖੀ ਚਾਹੀਦਾ ਵਾ, ਮੇਰੇ ਅੰਦਰ ਜੋ ਆ ਮੈਂ ਉਹ ਕਰਾਂ ਬਸ। ਤੇ ਬਾਪੂ ਨੂੰ ਕਰਮਾਂ ਬਾਰੇ ਪੁੱਛਦੇ ਹੀ ਨਹੀਂ, ਬਾਪੂ ਮੈਂ ਕਰਮ ਕਿਹੜੇ ਕਰਾਂ? ਬਾਪੂ ਕਬੀਰ ਨੇ ਪੁੱਛਿਆ, ਏਡੀ ਵੱਡੀ ਮਹਾਨ ਹਸਤੀ ਅਕਾਲ ਪੁਰਖ waheguru ਜੀ ਨਾਲ ਇੱਕ ਮਿੱਕ, ਉਹ ਸਿੱਧਾ ਤੇ ਸਪਸ਼ਟ ਬਚਨ ਕਰਦੇ ਆ, ਮਾਲਕਾ ਮੈਨੂੰ ਨਹੀਂ ਪਤਾ ਕਰਮਾਂ ਦਾ, ਆਪਣੇ ਕਰਮ ਕੀ ਗਤ ਮੈਂ ਕਿਆ ਜਾਣੋ, ਮੈਂ ਕਿਆ ਜਾਣੋ ਬਾਬਾ ਰੇ। ਹੇ ਅਕਾਲ ਪੁਰਖ, ਐ ਗੁਰੂ ਮੁਰਸ਼ਿਦ, ਮੈਨੂੰ ਨਹੀਂ ਪਤਾ ਮੇਰੇ ਕਰਮ ਸਹੀ ਹੈ ਜਾਂ ਗਲਤ, ਪਰ ਤੁਸੀਂ ਤਰਸ ਕਰੋ, ਤੁਹਾਨੂੰ ਤੇ ਪਤਾ ਵੀ ਕਿਹੜਾ ਕਰਮ ਸਹੀ ਹੈ ਤੇ ਕਿਹੜਾ ਗਲਤ ਆ, ਬਾਪੂ ਮੈਨੂੰ ਸਮਝਾਓ। ਪਰ ਕਦੋਂ ਜੀ? ਜਦੋਂ ਸਾਡੇ ਅੰਦਰ ਨਿਮਰਤਾ ਹੋ। ਅਜੇ ਤੇ ਔਗਣ ਸਾਨੂੰ ਇਹ ਲਈ ਬੈਠਾ, ਮਨਮੁਖ ਅਹੰਕਾਰੀ ਮਹਲ ਨਾ ਜਾਣੈ। ਅਕਾਲ ਪੁਰਖ waheguru ਜੀ ਹਿਰਦੇ 'ਚ ਵਸਦੇ ਆ, ਪਰ ਉਹਨਾਂ ਦਾ ਇਸ ਟਿਕਾਣੇ ਨੂੰ ਲੱਭਦਾ ਹੀ ਨਹੀਂ ਹੈ, ਘੋਖਦਾ ਹੀ ਨਹੀਂ ਹੈ। ਬਾਣੀ ਕਹਿੰਦੀ ਆ, ਸਾਨੂੰ ਉਪਦੇਸ਼ ਦਿੰਦੀ ਆ ਵੀ ਭਾਈ ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹਿ।